SSP ਕੋ ਦਸਪੁਰ ਦੇ ਦਿਸ਼ਾ ਨਿਰਦੇਸ਼ ਅਨੁਸਾਰ ਨਸ਼ੇ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਤਾਰੀਵਾਲ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਮਿਲੀ ਜਦੋਂ ਅਮਨਦੀਪ ਸਿੰਘ ਪੁੱਤਰ ਅਜਮੇਦ ਸਿੰਘ ਵਾਸੀ ਰਾਣੀਆਂ ਉਸ ਦਾ ਨੌਕਰ ਕਸ਼ਮੀਰ ਮਸੀ ਉਰਫ ਭੋਲਾ ਪੁੱਤਰ ਰਤਨ ਮਸੀ ਵਾਸੀ ਸਿੱਧਵਾ ਜਿਨ੍ਹਾਂ ਦੀ ਖੇਤਾ ਵਿੱਚ ਹਵੇਲੀ ਹੈ ਉਸ ਜਗ੍ਹਾ ਤੇ ਡੋਡੇ ਚੂਰਾ ਪੋਸ ਤੇ ਬੂਟੇ ਲਗਾਈ ਗਏ ਹਨ ਜਿਨ੍ਹਾਂ ਨੂੰ ਉਹ ਕੱਟ ਕੇ ਲਿਜਾਣ ਦੀ ਤਿਆਰੀ ਵਿੱਚ ਸਨ ਥਾਣਾ ਤਾਰੀਵਾਲ ਦੇ ਪੁਲਿਸ ਟੀਮ ਨੇ ਅਮਨਦੀਪ ਦੀ ਹਵੇਲੀ ਤੇ ਰੇਡ ਕੀਤਾ ਅਤੇ ਮੌਕੇ ਤੋਂ ਤਕਰੀਬਨ 29 ਕਿਲੋ 200 ਗ੍ਰਾਮ ਡੋਡੇ ਦੇ ਬੂਟੇ ਬਰਾਮਦ ਕੀਤੇ ਅਤੇ ਮੌਕੇ ਤੇ ਕਸ਼ਮੀਰ ਮਸੀਰ ਨੂੰ ਗ੍ਰਿਫਤਾਰ ਕੀਤਾ ਗਿਆ ਇਸ ਦੇ ਮਾਲਕ ਅਮਨਦੀਪ ਸਿੰਘ ਨੂੰ ਗ੍ਰਿਫਤਾਰ ਕਰਨ ਲਈ ਟੀਮਾਂ ਬਣਾ ਕੇ ਛਾਪੇਮਾਰੀ ਕੀਤੀ ਜਾ ਰਹੀ ਹੈ ਗੁਰਦਾਸਪੁਰ ਤੋਂ ਲਾਪਰੀ ਸੈ ਖੁਸ਼ੀਪੁਰ ਦੀ ਰਿਪੋਰਟ ਥਾਣਾ ਤਾਰੀਵਾਲ ਦੇ ਜਿਹੜੇ ਐਸ ਐਚ ਓ ਸਾਹਿਬ ਤੇ ਪੁਲਿਸ ਫੋਰਸ ਆ ਉਹਨਾਂ ਨੂੰ ਇੱਕ ਬਹੁਤ ਵੱਡੀ ਸਫਲਤਾ ਮਿਲੀ ਜਦੋਂ ਐਸੇ ਮੁਖਬਰ ਨੇ ਇਤਲਾਹ ਦਿੱਤੀ ਸੀਗੀ ਤੇ ਜਿਹੜਾ ਆਪਣਾ ਅਮਨਦੀਪ ਸਿੰਘ ਸਾਨੋ ਜਮੇਰ ਸਿੰਘ ਰਣੀਆਂ ਪਿੰਡ ਦਾ ਵਾ ਤੇ ਇਹਦਾ ਜਿਹੜਾ ਨਾਲ ਨੌਕਰ ਰੱਖਿਆ ਵਾ ਕਸ਼ਮੀਰ ਕਸ਼ਮੀਰ ਮਸੀਹ ਉਰਫ ਭੋਲਾ ਸਾਨੋ ਰਤਨ ਸਿੰਘ ਵਾਸੀ ਸਿੱਧਵਾਂ ਦਾ ਇਹਨਾਂ ਨੇ ਜਿਹੜਾ ਆਪਣੇ ਖੇਤਾਂ ਦੇ ਵਿੱਚ ਜਿਹੜੀ ਹਵੇਲੀ ਆ ਉਹਦੇ ਨਾਲ ਪੈੜੀ ਦੇ ਵਿੱਚ ਜਿਹੜਾ ਵਾ ਡੋਡੇ ਪੋਸਟ ਦੇ ਜਿਹੜੇ ਬੂਟੇ ਜਿਹੜੇ ਆ ਉਹ ਲਾਏ ਹੋਏ ਆ ਤੇ ਉਹਨਾਂ ਨੂੰ ਜਿਹੜਾ ਇਹਨੇ ਵੱਡ ਕਿਤੇ ਮਤਲਬ ਲੈ ਕੇ ਕਿਤੇ ਚੱਲੇ ਆ ਜਿਹਦੇ ਸਬੰਧ ਦੇ ਵਿੱਚ ਤੁਰੰਤ ਜਿਹੜੇ ਆ ਥਾਣਾ ਧਾਰੀਵਾਲ ਦੀ ਐਸਐਚਓ ਸਾਹਿਬ ਤੇ ਇਹਨਾਂ ਦੀ ਟੀਮ ਨੇ ਜਿਹੜਾ ਵਾ ਹਰਕਤ ਚਾਉਂਦੇ ਉਸੇ ਤੁਰੰਤ ਉੱਥੇ ਜਿਹੜਾ ਮੌਕੇ ਦੇ ਉੱਤੇ ਜਾ ਕੇ ਅਮਨਦੀਪ ਸਿੰਘ ਦੀ ਭੇਲੀ ਦੇ ਬਾਹਰ ਜਿਹੜਾ ਉੱਥੇ ਖੇਤਾਂ ਦੇ ਵਿੱਚ ਰੇਡ ਕੀਤਾ ਤੇ ਉੱਥੇ ਜਿਹੜੇ ਆ ਚੂਰਾ ਪੋਸਟ ਦੇ ਜਿਹੜੇ ਆ ਉਹ ਬੂਟੇ ਜਿਹੜੇ ਇਹਨਾਂ ਨੇ ਵੱਢ ਕੇ ਰੱਖੇ ਹੋਏ ਇਸ ਦੀ ਲੈ ਕੇ ਚੱਲੇ ਸੀਗੇ ਉਹ ਜਿਹੜੇ ਉੱਥੋਂ ਬਰਾਮਦ ਹੋਏ ਆ ਜਿਨ੍ਹਾਂ ਦੀ ਜਿਹੜੀ ਆ ਮੌਕੇ ਦੇ ਉੱਤੇ ਜਿਹੜੀ ਗਿਰਤੀ ਕੀਤੀ ਗਈ ਜਿਹੜੇ 29 ਕਿਲੋ 200 ਗ੍ਰਾਮ ਜਿਹੜੇ ਆ ਇਹ ਜਿਹੜੇ ਪੋਪੀ ਹਸਕ ਦੇ ਜਿਹੜੇ ਬੂਟੇ ਆ ਇਹ ਹੋਏ ਆ ਤੇ ਇਹ ਇੱਕ ਪੁਲਿਸ ਦੀ ਬੜੀ ਵੱਡੀਆਂ ਵਧੀਆ ਸਫਲਤੀ ਆ ਮੌਕੇ ਦੇ ਕਸ਼ਮੀਰ ਮਸੀਹ ਰੋਹਲਾ ਸਾ ਨਵਰਤਨ ਮਸੀਹ ਪਿੰਡ ਸਿਧਵਾ ਦਾ ਉਹਨੂੰ ਮੌਕੇ ਦੇ ਉੱਤੇ ਗ੍ਰਿਫਤਾਰ ਕਰ ਲਿਆ ਗਿਆ ਜਿਹਦੇ ਸਬੰਧ ਦੇ ਵਿੱਚ ਥਾਣਾ ਤਾਰੀਗੜ ਵਿਖੇ ਮਕਦਮਾ ਨੰਬਰ 31 ਮਿਤੀ 7/4/24 ਅੰਡਰ ਸੈਕਸ਼ਨ 18 62 85 ਐਨਡੀਪੀਐਸ ਅਖਦ ਤਹਿਤ ਪਰਚਾ ਦਰਜ ਕਰਕੇ ਇਹਦੀ ਤਫ਼ਤੀਸ਼ ਕੀਤੀ ਜਾ ਰਹੀ ਆ ਦੂਸਰਾ ਜਿਹੜਾ ਪਗੋੜਾ ਦੋਸ਼ੀ ਆ ਅਮਨਦੀਪ ਸਿੰਘ ਸਾਹ ਨਜਮੇਰ ਸਿੰਘ ਰਣੀਆਂ ਦਾ ਇਹਦੇ ਤੇ ਜਿਹੜੇ ਪੁਲਿਸ ਪਾਰਟੀਆਂ ਬਣਾ ਕੇ ਰੇਡ ਕੀਤੀ ਜਾ ਰਿਹਾ ਇਹਨੂੰ ਜਲਦੀ ਤੋਂ ਜਲਦੀ ਜਿਹੜਾ ਗ੍ਰਿਫਤਾਰ ਕਰ ਲਿਆ ਜਾਏਗਾ ਹਾਂਜੀ ਇਹ ਪਤਾ ਲੱਗਾ ਵਾ ਵੀ ਇਹਦੀ ਇੱਕ ਅੱਡੇ ਦੇ ਉੱਤੇ ਹੀ ਬੇਕਰੀ ਦੀ ਦ ਇਹ ਨਾਮ ਹੈ ਬੇਕਰੀ ਦਾ ਤੇ ਪਤਾ ਨਹੀਂ ਇਹਦਾ ਨਾਮ ਅਮਨਦੀਪ ਸਿੰਘ ਜਿਹੜਾ ਮਾਲਕ ਹੈ ਸਾਨੂੰ ਅਜਮੇਰ ਸਿੰਘ ਰਣੀਆਂ ਪਿੰਡ ਦਾ ਜੀ ਤਾਂ ਪਿਛੋਕੜ ਕੀ ਹੈ ਜੀ ਕੋਈ ਪਹਿਲਾਂ ਦੇ ਕ੍ਰਿਮੀਨਲ ਟੋਕੜੇ ਵਾਲੀ ਹਾਂ ਜੀ ਇਹਦੇ ਬਾਰੇ ਵੈਰੀਫਾਈ ਕਰ ਰਹੇ ਆ ਤੁਸੀਂ ਆਪਣੇ ਰਿਕਾਰਡ ਦੇ ਉੱਤੋਂ ਤਸਦੀਕ ਕਰਕੇ ਤੇ ਫਿਰ ਇਹਦਾ ਪਤਾ ਚੱਲੇਗਾ ਪਾਹਲ ਬੇਕਰੀ ਪਾਹਲ ਬੇਕਰੀ ਸਰ ਧਾਰੀਵਾਲ ਦੇ ਵਿੱਚ ਹਾਂ ਜੀ 메ਨ ਬਾਜ਼ਾਰ ਧਾਰੀਵਾਲ ਜੀ